ਇਹ ਜਿਹੜੇ ਤੁਹਾਨੂੰ ਦਿਸਦੇ ਪਏ ਨਾ, ਇਹ ਕੋਈ ਗੱਡੀਆਂ ਨਹੀਂ ਲੁੱਟਦੇ ਫਿਰਦੇ ਗੇ, ਨਾ ਹੀ ਕੋਈ ਕਿਸੇ ਨੂੰ ਪਰੇਸ਼ਾਨ ਕਰਦੇ ਪਏ ਨੇ। ਤੇ ਇਹਨਾਂ ਲੰਗਰ ਲਾਇਆ ਹੋਇਆ। ਆਪਾਂ ਖੜੇ ਹੋਏ ਆਂ ਧਾਰੀਵਾਲ ਬਾਈਪਾਸ ਤੇ ਰਾਤ ਦੇ, ਤੇ ਸਵੇਰ ਦੀ ਚਾਹ ਦੇ ਕੇ ਗਏ ਨੇ ਤੇ ਨਾਲ ਦੇ ਕੇ ਗਏ ਬਿਸਕੁਟ। ਰਸ ਨੇ ਆਵਾਜ਼ ਮਾਰ ਮਾਰ ਕੇ ਦੇਣ ਡਏ ਨੇ। ਤੇ ਇਹ ਪੰਜਾਬ ਦੀ ਧਰਤੀ ਤੇ ਹੀ ਆ ਬਸ। ਤਕਰੀਬਨ 11 ਸਟੇਟਾਂ ਘੁੰਮ ਲਈਆਂ ਤੇ ਤਿੰਨ ਤਿੰਨ ਦਿਨ ਜਾਮ 'ਚ ਖੜੇ ਰਹੇ ਆ। ਤੇ ਪਾਣੀ ਦੀ ਬੋਤਲ ਜਿਹੜੀ 20ਾਂ ਦੀ, ਉਹ 22ਾਂ ਦੀ, 25ਾਂ ਦੀ ਤਾਂ ਹੋ ਗਈ ਆ, ਪਰ ਕਿਸੇ ਨੇ ਇਹ ਨਹੀਂ ਗੱਡੀ ਵਾਲੇ ਨੂੰ ਕਿਹਾ ਗਾ ਵੀ ਆਹ ਫੜੋ, ਪਾਣੀ ਪੀ ਲਓ। ਮੈਂ ਲੰਮਾ ਪਿਆ ਸੀ, ਸੁੱਤੇ ਨੂੰ ਉਠਾ ਕੇ ਤੇ ਦੇ ਕੇ ਗਏ ਆ। ਤੇ ਇਹ ਧਾਰੀਵਾਲ ਤੋਂ ਲੈ ਕੇ ਤੇ ਪਠਾਨਕੋਟ ਤੱਕ ਹੀ ਜਾਮ ਲੱਗਾ ਹੋਇਆ ਆ। ਰਾਤ ਵੀਰ ਆਏ ਸੀ ਰਾਤ 9:30 ਵਜੇ ਤੇ ਉਹ ਚੌਲ ਦੇ ਕੇ ਗਏ ਆ, ਨਾਲ ਚਾਹ ਦੇ ਕੇ ਗਏ ਆ। ਤੇ ਹੁਣ ਫੇਰ ਉਹ ਕਹਿੰਦੇ ਅਸੀਂ ਲੰਗਰ ਲੈ ਕੇ ਆਵਾਂਗੇ ਤੇ ਇਹ ਵੀ ਕਹਿੰਦੇ ਆ ਕਿ ਵੀਰ ਜੀ, ਕਿਤੇ ਜਾਣਾ ਨਹੀਂ ਪ੍ਰਸ਼ਾਦਾ ਛਕਣ ਤੇ ਅਸੀਂ ਲੰਗਰ ਦੇ ਕੇ।